ਦੀ ਲਾਗੇ ਹੋਵੇ ਨਾ ਇੱਕ ਸ਼ੇਡ ਡਾਰਕ ਮੈਂ ਨਹੀਂ, ਪਰ ਇਹ ਐਦਾਂ ਨਹੀਂ ਨਾ, ਉਹਦੇ ਨਾਲ ਕਟਿੰਗ ਲਾ ਨਾ ਪਹਿਲਾਂ।
ਨਹੀਂ, ਉਹ ਕਟਿੰਗਾਂ ਨਹੀਂ।
ਇਹ ਪਹਿਚਾਨ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੀ। ਔਰ ਸੱਚੀ ਗੱਲ ਤੁਹਾਨੂੰ ਦੱਸਾਂ, ਬਚਪਨ ਤੋਂ ਲੈ ਕੇ ਅੱਜ ਤੱਕ ਜਦੋਂ ਮੈਂ ਕ੍ਰਿਕਟ ਖੇਡਦਾ ਨਾ, ਟੋਪੀ ਟਾਪੀ ਪਾਣੀ ਪੈਂਦੀ ਸੀ, ਕੈਚ ਕੂਚ ਆ ਜੇ, ਕੋਈ ਹੋ ਜਾਂਦਾ। ਮੇਰੇ ਪਿਓ ਨੇ ਮੈਨੂੰ ਇੱਕੋ ਗੱਲ ਸਿਖਾਈ ਕਿ ਜਦੋਂ ਗੁਰੂ ਸਾਹਿਬ ਨੇ ਖਾਲਸਾ ਪੰਥ ਰਚਿਆ ਸੀ, ਉਹਨੇ ਕਿਹਾ ਸਿੱਧਾ ਸੰਪਰਕ ਹੈ ਤੇਰੇ ਵਿੱਚ ਕੋਈ ਨਹੀਂ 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 ਤੇ ਕਹਿੰਦੇ ਜਦੋਂ ਮੈਂ ਸਾਫੇ ਦਾ ਪਹਿਲਾ ਲੜ ਦਿੰਦਾ ਨਾ ਇਦਾਂ ਕਰਕੇ ਆਇਆ, ਤੇ ਮੈਂ ਕਹਿੰਦਾ, ਬਾਬਾ ਜੀ, ਇਹ ਤੇਰੀ ਦਿੱਤੀ ਤੇ ਮੇਰੀ ਅੱਖਾਂ ਭਰਨੀ, ਇਹ ਤੇਰੀ ਦਿੱਤੀ ਪਛਾਣ ਹੈ, ਇਹਨੂੰ ਡਿੱਗਣ ਨਾ ਦੇ। ਦੁਨੀਆ 'ਚ ਪਤਾ ਲੱਗੇ ਜੋਕਰ ਜੇ ਬਣਾ ਖੜਾ ਦੇ ਸਰਦਾਰ, ਸਰਦਾਰਾਂ ਦੀ ਸ਼ਾਨ ਹੀ ਅੱਡ ਹੈ। ਸਰਦਾਰ ਜੀ ਲੋਕ ਕਿੱਦਾਂ ਇੱਜ਼ਤ ਦੇ ਕੇ ਇੱਜ਼ਤ ਦੇ ਕੇ ਗੱਲ ਕਹਿੰਦਾ ਪਹਿਲਾਂ ਲੜ ਦਿੰਦਾ, ਧੰਨ ਧੰਨ ਗੁਰੂ ਗੋਬਿੰਦ ਸਿੰਘ, ਵਾਹੋ ਵਾਹੋ ਗੁਰੂ ਗੋਬਿੰਦ।
ਜੀ ਬਿਲਕੁਲ, ਕੋਈ ਸ਼ੱਕ ਨਹੀਂ। ਹਾਂ।
ਦੀ ਲਾਗੇ ਹੋਵੇ ਨਾ ਇੱਕ ਸ਼ੇਡ ਡਾਰਕ ਮੈਂ ਨਹੀਂ, ਪਰ ਇਹ ਐਦਾਂ ਨਹੀਂ ਨਾ, ਉਹਦੇ ਨਾਲ ਕਟਿੰਗ ਲਾ ਨਾ ਪਹਿਲਾਂ।
ਨਹੀਂ, ਉਹ ਕਟਿੰਗਾਂ ਨਹੀਂ।
ਇਹ ਪਹਿਚਾਨ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੀ। ਔਰ ਸੱਚੀ ਗੱਲ ਤੁਹਾਨੂੰ ਦੱਸਾਂ, ਬਚਪਨ ਤੋਂ ਲੈ ਕੇ ਅੱਜ ਤੱਕ ਜਦੋਂ ਮੈਂ ਕ੍ਰਿਕਟ ਖੇਡਦਾ ਨਾ, ਟੋਪੀ ਟਾਪੀ ਪਾਣੀ ਪੈਂਦੀ ਸੀ, ਕੈਚ ਕੂਚ ਆ ਜੇ, ਕੋਈ ਹੋ ਜਾਂਦਾ। ਮੇਰੇ ਪਿਓ ਨੇ ਮੈਨੂੰ ਇੱਕੋ ਗੱਲ ਸਿਖਾਈ ਕਿ ਜਦੋਂ ਗੁਰੂ ਸਾਹਿਬ ਨੇ ਖਾਲਸਾ ਪੰਥ ਰਚਿਆ ਸੀ, ਉਹਨੇ ਕਿਹਾ ਸਿੱਧਾ ਸੰਪਰਕ ਹੈ ਤੇਰੇ ਵਿੱਚ ਕੋਈ ਨਹੀਂ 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 ਤੇ ਕਹਿੰਦੇ ਜਦੋਂ ਮੈਂ ਸਾਫੇ ਦਾ ਪਹਿਲਾ ਲੜ ਦਿੰਦਾ ਨਾ ਇਦਾਂ ਕਰਕੇ ਆਇਆ, ਤੇ ਮੈਂ ਕਹਿੰਦਾ, ਬਾਬਾ ਜੀ, ਇਹ ਤੇਰੀ ਦਿੱਤੀ ਤੇ ਮੇਰੀ ਅੱਖਾਂ ਭਰਨੀ, ਇਹ ਤੇਰੀ ਦਿੱਤੀ ਪਛਾਣ ਹੈ, ਇਹਨੂੰ ਡਿੱਗਣ ਨਾ ਦੇ। ਦੁਨੀਆ 'ਚ ਪਤਾ ਲੱਗੇ ਜੋਕਰ ਜੇ ਬਣਾ ਖੜਾ ਦੇ ਸਰਦਾਰ, ਸਰਦਾਰਾਂ ਦੀ ਸ਼ਾਨ ਹੀ ਅੱਡ ਹੈ। ਸਰਦਾਰ ਜੀ ਲੋਕ ਕਿੱਦਾਂ ਇੱਜ਼ਤ ਦੇ ਕੇ ਇੱਜ਼ਤ ਦੇ ਕੇ ਗੱਲ ਕਹਿੰਦਾ ਪਹਿਲਾਂ ਲੜ ਦਿੰਦਾ, ਧੰਨ ਧੰਨ ਗੁਰੂ ਗੋਬਿੰਦ ਸਿੰਘ, ਵਾਹੋ ਵਾਹੋ ਗੁਰੂ ਗੋਬਿੰਦ।
ਜੀ ਬਿਲਕੁਲ, ਕੋਈ ਸ਼ੱਕ ਨਹੀਂ। ਹਾਂ।
ਦੀ ਲਾਗੇ ਹੋਵੇ ਨਾ ਇੱਕ ਸ਼ੇਡ ਡਾਰਕ ਮੈਂ ਨਹੀਂ, ਪਰ ਇਹ ਐਦਾਂ ਨਹੀਂ ਨਾ, ਉਹਦੇ ਨਾਲ ਕਟਿੰਗ ਲਾ ਨਾ ਪਹਿਲਾਂ।
ਨਹੀਂ, ਉਹ ਕਟਿੰਗਾਂ ਨਹੀਂ।
ਇਹ ਪਹਿਚਾਨ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੀ। ਔਰ ਸੱਚੀ ਗੱਲ ਤੁਹਾਨੂੰ ਦੱਸਾਂ, ਬਚਪਨ ਤੋਂ ਲੈ ਕੇ ਅੱਜ ਤੱਕ ਜਦੋਂ ਮੈਂ ਕ੍ਰਿਕਟ ਖੇਡਦਾ ਨਾ, ਟੋਪੀ ਟਾਪੀ ਪਾਣੀ ਪੈਂਦੀ ਸੀ, ਕੈਚ ਕੂਚ ਆ ਜੇ, ਕੋਈ ਹੋ ਜਾਂਦਾ। ਮੇਰੇ ਪਿਓ ਨੇ ਮੈਨੂੰ ਇੱਕੋ ਗੱਲ ਸਿਖਾਈ ਕਿ ਜਦੋਂ ਗੁਰੂ ਸਾਹਿਬ ਨੇ ਖਾਲਸਾ ਪੰਥ ਰਚਿਆ ਸੀ, ਉਹਨੇ ਕਿਹਾ ਸਿੱਧਾ ਸੰਪਰਕ ਹੈ ਤੇਰੇ ਵਿੱਚ ਕੋਈ ਨਹੀਂ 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 ਤੇ ਕਹਿੰਦੇ ਜਦੋਂ ਮੈਂ ਸਾਫੇ ਦਾ ਪਹਿਲਾ ਲੜ ਦਿੰਦਾ ਨਾ ਇਦਾਂ ਕਰਕੇ ਆਇਆ, ਤੇ ਮੈਂ ਕਹਿੰਦਾ, ਬਾਬਾ ਜੀ, ਇਹ ਤੇਰੀ ਦਿੱਤੀ ਤੇ ਮੇਰੀ ਅੱਖਾਂ ਭਰਨੀ, ਇਹ ਤੇਰੀ ਦਿੱਤੀ ਪਛਾਣ ਹੈ, ਇਹਨੂੰ ਡਿੱਗਣ ਨਾ ਦੇ। ਦੁਨੀਆ 'ਚ ਪਤਾ ਲੱਗੇ ਜੋਕਰ ਜੇ ਬਣਾ ਖੜਾ ਦੇ ਸਰਦਾਰ, ਸਰਦਾਰਾਂ ਦੀ ਸ਼ਾਨ ਹੀ ਅੱਡ ਹੈ। ਸਰਦਾਰ ਜੀ ਲੋਕ ਕਿੱਦਾਂ ਇੱਜ਼ਤ ਦੇ ਕੇ ਇੱਜ਼ਤ ਦੇ ਕੇ ਗੱਲ ਕਹਿੰਦਾ ਪਹਿਲਾਂ ਲੜ ਦਿੰਦਾ, ਧੰਨ ਧੰਨ ਗੁਰੂ ਗੋਬਿੰਦ ਸਿੰਘ, ਵਾਹੋ ਵਾਹੋ ਗੁਰੂ ਗੋਬਿੰਦ।
ਜੀ ਬਿਲਕੁਲ, ਕੋਈ ਸ਼ੱਕ ਨਹੀਂ। ਹਾਂ।